ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਚਲੋ ਜੀ, ਆਪਾਂ ਕਰਦੇ ਵੀਡੀਓ ਸਟਾਰਟ। ਆਪਾਂ ਬਣਾਉਂਦੇ ਤੋਰੀਆਂ ਦੀ ਸਬਜ਼ੀ। ਆਪਾਂ ਤੋਰੀਆਂ ਚੀਰ ਦਿਆਂਗੇ। ਫਿਰ ਪਤਾ ਲੱਗ ਜੂ, ਝੋਟੀ ਦੀ ਤਾਂ ਬੀਬੀ ਧਾਰ ਕੱਢ ਲੂਗੀ, ਉਹਦੇ ਤੇ ਖੜਨੀ ਨਹੀਂ ਹੈਗੀ। ਧਾਰ ਤਾਂ ਮੈਂ ਕੱਢ ਲੂੰਗੀ। ਉਹ ਕੇਰਾ ਬੈਠ ਕੇ ਦੇਖ ਲਈ ਵੀ ਹਿਲਦੀ ਤਾਂ ਨਹੀਂ ਹੈਗੀ। ਪੀਤੀ ਨਾਲ ਜਾਏਂਗੀ?
ਇਹਨੂੰ ਲੈ ਆਂਦੇ ਅਸੀਂ।
ਜਾਊਂਗੀ।
ਨਾ, ਇਹਦੇ ਬਿਨਾਂ ਕੀ ਬਣੂਗਾ?
ਨਾ ਨਾ, ਇਹਨੂੰ ਦੇ ਦੇ ਵੀਡੀਓ ਦਾ ਥੋੜਾ।
ਜਾਊਂਗੀ ਮੈਂ।
ਨਾ।
ਇਹਦੇ ਬਿਨਾਂ ਬਣਦੀ ਨਹੀਂ। ਜਸਨ ਜਾਊਗੀ।
ਮੈਂ ਜਸ਼ਨ ਲਈ।
ਜਾਊਂ ਡੈਡੀ ਮੈਂ। ਅਸੀਂ ਦੋਵੇਂ ਜਾਵਾਂਗੇ ਡੈਡੀ।
ਜਸਨ ਕਹਿੰਦੀ ਮੈਂ ਵੀ ਵਗ ਚੱਲੂ। ਜਸਨ ਦਾ ਕਿੱਦਾਂ ਦਾ ਜੀ ਹੈਗਾ ਵੀ ਮੈਂ ਤੁਹਾਡੇ ਨਾਲ, ਕਹਿੰਦੀ ਵੀ ਜਾਵਾਂ ਉੱਥੇ। ਜਸਨ ਕਹਿੰਦੀ ਮੈਂ ਤਾਂ ਮੱਥਾ ਤਾਂ ਟੇਕਿਆ ਨਹੀਂ ਨਾ। ਕੀ ਤਾਂ ਹੋਊਗੀ। ਮੈਂ ਤੁਸੀਂ ਤਿੰਨ ਜਾਣੇ ਉੱਥੇ ਬਹਿ ਜਾਓ, ਮੈਂ ਤੇ ਤੇਰਾ ਮਾਮਾ ਮੱਥਾ ਟੇਕ ਆਵਾਂਗੇ।
ਇਹ ਵੀ ਜਾਊਗਾ ਨਾਲ ਰਸ਼ਮੀ ਦਾ ਕਿਆ?
ਇਹ ਕਿਹੜਾ ਵਿੱਚ ਜਾਂਦਾ ਨਹੀਂ। ਚਲ ਇਹ ਮੈਂ ਸਾਂਭ ਲੂਗਾ। ਫਿਰ ਸਾਰੇ ਦਾ ਬੀਬੀ ਨੂੰ ਇਕੱਲੀ ਨੂੰ ਵੀ ਔਖਾ ਹੋ ਜੂ।
ਫਿਰ ਕੋਈ ਨਾ ਕੋਈ।
ਆਹ ਕਰਦ ਤਿੱਖੀ ਨਹੀਂ ਹੈਗੀ। ਵਿੱਚ ਵਿੱਚ ਤਾਂ ਇੰਨੀਆਂ ਕਰਦਾਂ ਤਿੱਖੀਆਂ ਹੁੰਦੀਆਂ ਨੇ। ਇਹ ਤਾਂ ਲੈ ਹਜੇ ਉਹ ਚਿੱਟੀ ਜਿਹੀ ਕਰਦ ਤਿੱਖੀ ਹੈਗੀ ਜਿਹੜੀ ਪਹਿਲਾਂ ਗੀ।
ਹੁਣ ਤਾਂ ਰੋਜ਼ ਹੀ ਨਵਾ ਦਿਆ ਕਰਾਂਗੇ ਹਨਾ।
ਰੋਜ਼ ਹੀ ਨਹਾਉਂਦੀ ਹਾਂ, ਸਵੇਰੇ ਵੀ ਨਹਾਈ ਅੱਜ।
ਜੇ ਚ ਕਰੰਟ ਆਉਣ ਲੱਗ ਗਿਆ, ਐਵੇਂ ਪਾਣੀ ਡੁੱਲਰ ਡੋਰਿਆ ਆਪਾਂ ਇੱਥੇ ਇੱਥੇ ਤਾਰਾਂ ਨੇਗੀਆਂ।
ਪੱਖਾ ਠੀਕ ਹੈ। ਤਾਰਾਂ ਤੇ ਕਿਹੜਾ ਪੈਂਦਾ ਤਾਂ
ਹਾਂ, ਕਈ ਵਾਰ ਲੋਹੇ ਲੂਹੇ ਨੂੰ ਫੜ ਲੈਂਦਾ ਹੁੰਦਾ ਗਾ ਪਾਣੀ।
ਨਹੀਂ ਡਰਦੇ ਬਹੁਤ ਹਨਾ। ਇਹ ਇੱਕ ਦਿਨ ਤੇ ਡੈਡੀ ਕਹਿੰਦਾ ਐ ਨਾ ਨਵਾਇਆ ਕਰ, ਕਹਿੰਦਾ ਜੇ ਕਰੰਟ ਆਉਣ ਲੱਗ ਗਿਆ।
ਹੋਰ ਆ ਜਾਂਦਾ ਹੁੰਦਾ ਕਈ ਵਾਰ।
ਮੈਂ ਕਹਿੰਦਾ ਤਾਂ ਹਾਂ ਨਹੀਂ ਉੱਤੇ ਉਹ ਕਰਦੀ ਪੱਖੇ ਤੇ।
ਜਾਂ ਮਾੜਾ ਛਿੱਟਾ ਜਿਹਾ ਪੈ ਜੇ।
ਆ ਵੀ ਸਾਰੀਆਂ ਬੇਲਾਂ ਹੋ ਗਈਆਂ ਕੱਦੂਆਂ ਦੀਆਂ, ਤੋਰੀਆਂ ਦੀਆਂ ਤੇ ਉਹ ਭਰਿੰਡੀਆਂ। ਕੱਲ ਸਵੇਰੇ ਰਮਾਉਣੇ ਸੁਨੇਹਾ ਸੁੱਕੀਆਂ ਪਈਆਂ ਨੇ। ਇਹ ਹੁਣ ਦੂਜੇ ਦਿਨ ਰਮਾਉਣ ਵਾਲੀਆਂ ਹੋ ਜਾਂਦੀਆਂ ਨੇ, ਠੀਕ ਥੋੜੀ ਖਾਓ ਹਟ ਜਾਂਦਾ ਗਾ ਹੁਣ। ਤਾਂ ਤੇ ਹੁੰਦਾ ਗਾ ਐਡੀ ਦੂਰ ਅੰਦਰ ਵੀ ਮੱਖ ਨੇ ਖਾ ਰੱਖੀਆਂ ਨੇ। ਚੱਲ ਗਾਈ ਲਿਆਉਣ ਵਾਲੀ ਆ ਇੱਕ, ਫਿਰ ਵਧੀਆ ਮੈਸਾਂ ਨੇ ਚੋਖਾ ਹੋ ਗਈ। ਕੱਟੀ ਦੇ ਵਾਲ ਦੇਖੀ ਤੁਸੀਂ ਵਿਚਾਰੀ ਕਿਵੇਂ ਉਹ ਹੋ ਰਹੀ ਹੈ।
ਕੀ? ਯੇ ਕਿਆ?
ਇਹ ਸਾਰੇ ਲਹਿਣਗੇ ਪਤਾ ਨਹੀਂ। ਉਹ ਤੇ ਕਿਹਾ ਮੈਂ ਵੀ ਕੱਟ ਦਿੰਨੇ ਆ। ਆ ਸਾਰੇ ਹੁਣ ਲੈ ਕੇ ਨਵੇਂ ਆਉਣਗੇ ਇਹਦੇ।
ਇਹ ਤਾਂ ਕਿਵੇਂ ਗੁੱਛਾ ਉਹ ਬਣਿਆ ਪਿਆ।
ਐ ਗੁੱਸੇ ਜਿਹੇ ਬਣਾ ਰਹੇ ਨੇ। ਆ ਦੇ ਉਹੀ ਆਈ ਜਾਂਦੇ ਨੇ। ਚੱਲ ਸਵਾ ਪੰਜ ਹੋ ਗਏ।
ਪੀੜੀ ਤੋਂ ਬਿਨਾਂ ਹੁਣ ਬੈਠਿਆ ਨਹੀਂ ਜਾਂਦਾ, ਜਵਾਬ ਪੈ ਗਿਆ। ਚਲੋ ਜੀ, ਆਪਾਂ ਕੱਢ ਦਿਆਂਗੇ ਧਾਰਾਂ, ਸਵਾ ਪੰਜ ਹੋ ਗਏ। ਸਬਜ਼ੀ ਆਪਾਂ ਚੀਰ ਲਈ ਸੀ, ਰੱਖਾਂਗੇ ਉਦੋਂ ਬਾਅਦ ਧਾਰਾਂ ਕੱਢ ਕੇ ਫਿਰ ਦੁੱਧ ਦੁੱਧ ਹੀ ਆ ਜਾਂਦਾ ਹੁੰਦਾ ਗਾ ਸੁਨੇਹਾ। ਚਲੋ ਜੀ, ਆਪਾਂ ਧਾਰਾਂ ਕੱਢੇ, ਧਾਰਾਂ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਜੀ ਸਬਜ਼ੀ। ਇਹਨੂੰ ਤਾਂ ਘਿਓ ਦੀ ਤੜਕਾ ਲਾਵਾਂਗੇ, ਤੇਲ ਦਾ ਨਹੀਂ ਲਾਉਂਦੇ। ਅੱਜ ਬਣਾਵਾਂਗੇ ਤੋਰੀਆਂ ਦੀ ਸਬਜ਼ੀ। ਕਾਸ ਨੂੰ ਭੌਂਕੀ ਜਾਂਦਾ ਇਹ?
ਉਹ ਏਸੀ ਵਾਲੇ ਭਾਈ ਆਏ ਨੇ ਸਰਵਿਸ ਵਾਲੇ।
ਆਪਣੇ ਵੀ ਕਰਾਉਣ ਵਾਲੀ ਸੀ ਹਨਾ, ਆਪਣੇ ਵੀ ਨਹੀਂ ਕਰਾਈ ਹੈਗੀ ਹਜੇ ਸਰਵਿਸ। ਅੱਜ ਕੱਲ੍ਹ ਜੀ ਲੋਕਾਂ ਦਾ ਜਮੀ ਸਰਿਆ ਪਿਆ ਗਾ, ਜਿੰਨਾ ਚਿਰ ਤਾਂ ਆਲੇ ਦਾ ਕੰਮ ਕਰੀ ਜਾਓ, ਹੇਠਾਂ ਲੱਗੇ ਰਹੋ, ਫਿਰ ਤਾਂ ਵਧ ਜਾਂਗੇ। ਜੇ ਇੱਕ ਦਿਨ ਵੀ ਤੁਸੀਂ ਜਵਾਬ ਦੇ ਦੋਗੇ ਕਿਸੇ ਵੀ ਗੱਲ ਨੂੰ ਜਾਂ ਕੰਮ ਨੂੰ, ਕੋਈ ਵੀ ਉਹ ਹੋਵੇ ਨਾ, ਬਸ ਫਿਰ ਸਾਰੀ ਉਮਰ ਦਾ ਚੱਕਾ ਮੇਜ਼। ਜਮੀ ਲੋਕਾਂ ਦਾ ਸਰਿਆ ਪਿਆ ਗਾ।
ਘੱਟ ਤੇ ਕਰ ਲੈਣ ਗੈਸ।
ਤੂੜੀ ਵਾਲੀ ਮਸ਼ੀਨ ਚੱਲਦੀ
ਹੂੰ।
ਸਰਦਾਰਾਂ ਨੇ ਸਰਗੜੀਆਂ ਤੇ ਚੱਲ ਰਹੀ ਆ ਹੁਣ,
ਇੱਕ ਆ ਚੱਲ ਰਹੀ ਇੱਧਰ, ਇਹਦੀ ਨੀ ਆਵਾਜ਼ ਆ ਰਹੀ ਇੰਨੀ ਹਨਾ ਜਿੰਨੀ ਉਹਦੀ ਆ ਰਹੀ ਆ।
ਇਹਦੀ ਵੱਧ ਹੁੰਦੀ ਹੈਗੀ ਜਿਹੜੀ ਸਰਗੜੀਆਂ ਤੇ ਚੱਲ ਰਹੀ ਆ।
ਹੂੰ।
ਚਲੋ ਮੈਂ ਨਾ ਸਵੇਰੇ ਸਿੱਟਣ ਫਿਰ ਤਾਂ ਸਿੱਟੀ ਆਉਂਦੇ ਆ ਗੋਹਾ ਤਾਂ ਹੁਣ ਵਿਹਲੇ ਤੋਂ ਹੁਣ ਕਿਹੜਾ ਕੋਈ ਕੰਮ ਕਿਸੇ ਦੇ।
ਆਪਾਂ ਕਰਦੇ ਬਲੌਗ the and. ਤੇ ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਜਿਹੜੇ ਭੈਣ ਭੈਣਾਂ ਤੇ ਵੀਰ ਕਮੈਂਟ ਕਰਦੇ ਨੇ, ਬਹੁਤ ਵਧੀਆ ਕਰਦੇ ਨੇ ਜੀ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਤੁਸੀਂ ਇੱਦਾਂ ਹੀ ਕਮੈਂਟ ਕਰਦੇ ਰਿਹਾ ਕਰੋ ਸੋਹਣੇ ਸੋਹਣੇ, ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਨੇ ਉੱਥੇ ਲਾਵਾਂਗੇ ਹੁਣ ਸਫੈਦੇ। ਸਫੈਦੇ ਜੀ ਆਪਾਂ ਨੇ ਡੇਕਾਂ ਲਾਈਆਂ ਤੇ ਸਤਾਈ ਜੁਲਾਈ ਨੂੰ ਪੰਜ ਸਾਲ ਹੋ ਗਏ ਆਹ ਸਤਾਈ ਜੁਲਾਈ ਨੂੰ ਪੰਜ ਸਾਲ ਹੋ ਜਾਂਦੇ। ਤੇ ਫਸਲ ਨੂੰ ਮਾਰ ਜ਼ਿਆਦਾ ਪੈਣ ਲੱਗ ਗਈ ਤੀ, ਤਾਂ ਕਰਕੇ ਅਸੀਂ ਨੇ ਡੇਕਾਂ ਪਟਾਤੀਆਂ। ਜੀ ਤਾਂ ਕਰਦਾ ਨਹੀਂ ਤੀ, ਇੰਨੀ ਸੋਹਣੀਆਂ ਹੋ ਰਹੀਆਂ ਤੀ ਹਰੇ ਬਾਈ ਵਧੀਆ ਸੜਕ ਤੇ, ਸੜਕ ਵੀ ਸੋਹਣੀ ਬਣ ਰਹੀ ਤੀ ਪਈ। ਤੇ ਫਸਲ ਨੂੰ ਮਾਰ ਪੈਂਦੀ ਤੀ, ਤਾਂ ਕਰਕੇ ਜੀ ਪਟਾਉਣੀਆਂ ਪੈ ਗਈਆਂ ਆਪਾਂ ਨੂੰ। ਹੁਣ ਆਪਾਂ ਲਾਵਾਂਗੇ ਉੱਥੇ ਸਫੈਦੇ। ਤੋ ਜੀ ਆਪਾਂ ਕਰਦੇ ਵੀਡੀਓ the and. Video ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕਰਦੇ ਬਲੌਗ the and. ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।